ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਬਹੁਤ ਸਮੇਂ ਪਹਿਲਾਂ ਦੀ ਗੱਲ ਹੈ। ਪੱਛਮ ਪੰਜਾਬ ਦੇ ਸਿਆਲਕੋਟ ਦੇ ਇਲਾਕੇ ਤੇ ਰਾਜਾ ਸਲਵਾਨ ਰਾਜ ਕਰਦਾ ਸੀ ਤੇ ਉਸ ਦੀ ਰਾਣੀ ਦਾ ਨਾਮ ਸੀ ਇਸ਼ਰਾ। ਤੇ ਰਾਜਾ ਸਲਵਾਨ ਨੂੰ ਕਿਸੇ ਵੀ ਗੱਲ ਦੀ ਕੋਈ ਕਮੀ ਨਹੀਂ ਸੀ, ਤੇ ਜੇ ਘਾਟ ਸੀ ਤੇ ਔਲਾਦ ਦੀ। ਢਲਦੀ ਉਮਰੇ ਬੜੀਆਂ ਮਿੰਨਤਾਂ ਮੰਨਣ ਮਗਰੋਂ ਉਸ ਦੀ ਰਾਣੀ ਇਸ਼ਰਾ ਦੇ ਕੁੱਖੋਂ ਇੱਕ ਬੱਚੇ ਦਾ ਜਨਮ ਹੋਇਆ, ਜਿਸ ਦਾ ਨਾਮ ਪੂਰਨ ਰੱਖਿਆ। ਤੇ ਉਸ ਦੀ ਖੁਸ਼ੀ ਵਿੱਚ ਰਾਜੇ ਸਲਵਾਨ ਨੇ ਇੱਕ ਬਾਗ ਲਵਾ ਦਿੱਤਾ। ਤੇ ਰਾਜੇ ਨੇ ਆਪਣੇ ਨਵਜੰਮੇ ਬੱਚੇ ਦਾ ਭਵਿੱਖ ਜਾਣਨ ਲਈ ਰਾਜ ਪੰਡਤ ਨੂੰ ਬੁਲਾਇਆ। ਤੇ ਜਦੋਂ ਰਾਜ ਪੰਡਤ ਨੇ ਆ ਕੇ ਪੂਰਨ ਦੀ ਕੁੰਡਲੀ ਵੇਖੀ ਤੇ ਰਾਜ ਪੰਡਤ ਨੇ ਰਾਜੇ ਸਲਵਾਨ ਨੂੰ ਸਲਾਹ ਦਿੱਤੀ ਕਿ ਹੇ ਰਾਜਨ, ਇਹ ਨਵ ਜੰਮਿਆ ਬੱਚਾ ਪੂਰੇ 12 ਵਰ੍ਹੇ ਆਪਣੇ ਮਾਂ-ਬਾਪ ਦੇ ਮੱਥੇ ਨਾ ਲੱਗੇ, ਨਹੀਂ ਤਾਂ ਰਾਜੇ ਤੇ ਉਸ ਦੇ ਪੂਰੇ ਪਰਿਵਾਰ ਤੇ ਦੁੱਖਾਂ ਦਾ ਕਹਿਰ ਟੁੱਟ ਪਵੇਗਾ। ਰਾਜੇ ਨੇ ਪੰਡਤ ਦੀ ਸਲਾਹ ਮੰਨਦਿਆਂ, ਕਿਸੇ ਅਣਹੋਣੀ ਤੋਂ ਡਰਦਿਆਂ ਰਾਜੇ ਨੇ ਨਵਜੰਮੇ ਪੂਰਨ ਨੂੰ ਪੂਰੇ 12 ਸਾਲਾਂ ਲਈ ਭੋਰੇ ਵਿੱਚ ਪਾਉਣ ਦਾ ਹੁਕਮ ਸੁਣਾ ਦਿੱਤਾ। ਤੇ ਪੂਰਨ ਦੀ ਮਾਂ ਇਸ਼ਰਾ ਨੇ ਰਾਜੇ ਸਲਵਾਨ ਅੱਗੇ ਬੜੇ ਮਿੰਨਤਾਂ ਤਰਲੇ ਕੀਤੇ, ਪਰ ਰਾਜਾ ਸਲਵਾਨ ਬਹੁਤ ਵਹਿਮੀ ਸੀ। ਤੇ ਰਾਣੀ ਇਸ਼ਰਾ ਵਿਚਾਰੀ ਆਪਣੇ ਪੂਰਨ ਦੇ ਦੁੱਖ ਵਿੱਚ ਰੋਂਦੀ ਰਹਿੰਦੀ ਤੇ ਉਹ ਦੁੱਖ ਨਾਲ ਸੁੰਨ ਹੋ ਗਈ ਸੀ। ਤੇ ਇੱਧਰ ਰਾਜੇ ਸਲਵਾਨ ਦੀ ਉਮਰ ਢਲਦੀ ਪਈ ਸੀ। ਇਸ ਢਲਦੀ ਉਮਰ ਵਿੱਚ ਉਸ ਨੇ ਇੱਕ ਜਵਾਨ ਲੜਕੀ ਲੂਣਾ ਨੂੰ ਆਪਣੀ ਦੂਜੀ ਰਾਣੀ ਬਣਾ ਲਿਆ। ਤੇ ਇੱਧਰ ਪੂਰਨ ਆਪਣੇ ਮਾਂ-ਬਾਪ ਦੀ ਮਮਤਾ ਤੋਂ ਸੁਲੱਖਣਾ ਹੌਲੀ-ਹੌਲੀ ਜ਼ਿੰਦਗੀ ਦੀ ਪੌੜੀ ਤੇ ਚੜ੍ਹਨ ਲੱਗਾ। ਸਮਾਂ ਇਸੇ ਤਰ੍ਹਾਂ ਬੀਤਦਾ ਗਿਆ। ਪੂਰੇ 12 ਸਾਲ ਲੰਘ ਗਏ। ਪੂਰਨ 12 ਸਾਲ ਭੋਰੇ ਵਿੱਚ ਗੁਜ਼ਾਰ ਕੇ ਭੋਰੇ ਵਿੱਚੋਂ ਬਾਹਰ ਆਇਆ ਤੇ ਪੂਰਨ 12 ਸਾਲ ਬਾਅਦ ਬਹੁਤ ਸੋਹਣਾ ਤੇ ਗੱਭਰੂ ਬਣ ਗਿਆ ਸੀ। ਤੇ ਸਭ ਤੋਂ ਪਹਿਲਾਂ ਪੂਰਨ ਆਪਣੇ ਪਿਤਾ ਨੂੰ ਦਰਬਾਰ ਵਿੱਚ ਮਿਲਣ ਗਿਆ। ਉਸ ਦੇ ਪਿਤਾ ਸਲਵਾਨ ਨੇ ਪੁੱਤਰ ਪੂਰਨ ਨੂੰ ਕਿਹਾ ਕਿ ਹੁਣ ਆਪਣੀਆਂ ਮਾਵਾਂ ਨੂੰ ਵੀ ਮਿਲ ਕੇ ਆ। ਤੇ ਪੂਰਨ ਆਪਣੀ ਮਾਂ ਇਸ਼ਰਾ ਦੇ ਪਾਸ ਆਇਆ। ਪੂਰਨ ਨੂੰ ਵੇਖਦਿਆਂ ਸਾਰ ਹੀ ਮਾਂ ਇਸ਼ਰਾ ਦੀਆਂ ਅੱਖਾਂ 'ਚੋਂ ਮਮਤਾ ਦੇ ਅੱਥਰੂ ਆ ਗਏ। ਤੇ ਪੂਰਨ ਨੇ ਮਾਂ ਦੇ ਪੈਰਾਂ ਨੂੰ ਹੱਥ ਲਾਇਆ ਤੇ ਉਸ ਦੀ ਮਾਂ ਬਹੁਤ ਜ਼ਿਆਦਾ ਖੁਸ਼ ਸੀ ਤੇ ਉਸ ਨੇ ਪੂਰਨ ਨੂੰ ਘੁੱਟ ਕੇ ਗਲ ਨੂੰ ਲਾ ਲਿਆ। ਮਿਲਣ ਤੋਂ ਬਾਅਦ ਰਾਣੀ ਇਸ਼ਰਾ ਨੇ ਪੂਰਨ ਨੂੰ ਕਿਹਾ ਕਿ ਹੁਣ ਆਪਾਂ ਰੱਜ ਕੇ ਗੱਲਾਂ ਫਿਰ ਕਰਾਂਗੇ, ਪਹਿਲਾਂ ਤੂੰ ਆਪਣੀ ਦੂਜੀ ਮਾਂ ਲੂਣਾ ਨੂੰ ਮਿਲ ਆ। ਇਹ ਕਹਿ ਕੇ ਰਾਣੀ ਇਸ਼ਰਾ ਨੇ ਪੂਰਨ ਨੂੰ ਰਾਣੀ ਲੂਣਾ ਦੇ ਮਹਿਲਾਂ ਵੱਲ ਤੋਰ ਦਿੱਤਾ। ਰਾਣੀ ਲੂਣਾ ਰਾਜੇ ਦੀ ਦੂਜੀ ਰਾਣੀ ਸੀ, ਰਿਸ਼ਤੇ ਵਿੱਚ ਪੂਰਨ ਦੀ ਦੂਜੀ ਮਾਂ ਸੀ ਤੇ ਲੂਣਾ ਬਹੁਤ ਹੀ ਸੋਹਣੀ ਤੇ ਜਵਾਨ ਸੀ। ਤੇ ਜਦੋਂ ਦੀ ਉਹ ਇਸ ਮਹਿਲ ਵਿੱਚ ਆਈ ਸੀ, ਉਸਨੇ ਰਾਜੇ ਸਲਵਾਨ ਤੋਂ ਬਿਨਾਂ ਹੋਰ ਕਿਸੇ ਦਾ ਮੁਖ ਨਹੀਂ ਸੀ ਵੇਖਿਆ।
ਰਾਣੀ ਲੂਣਾ ਬੁੱਢੀ ਉਮਰ ਸਲਵਾਨ ਤੋਂ ਖੁਸ਼ ਨਹੀਂ ਸੀ ਰਹਿੰਦੀ ਤੇ ਜਦੋਂ ਪੂਰਨ ਰਾਣੀ ਲੂਣਾ ਦੇ ਮਹਿਲ ਵਿੱਚ ਦਾਖਲ ਹੋਇਆ ਤੇ ਲੂਣਾ ਪੂਰਨ ਦੇ ਰੂਪ ਨੂੰ ਵੇਖ ਕੇ ਉਸ ਉੱਤੇ ਮੋਹਿਤ ਹੋ ਗਈ। ਰੂਪਵਾਨ ਪੂਰਨ ਨੂੰ ਵੇਖਦਿਆਂ ਸਾਰ ਹੀ ਉਹ ਆਪਣੀ ਸੁੱਧ-ਬੁੱਧ ਖੋ ਬੈਠੀ ਤੇ ਉਹ ਪੂਰਨ ਨੂੰ ਆਪਣਾ ਬਣਾਉਣਾ ਚਾਹੁੰਦੀ ਸੀ। ਪਰ ਅੱਗੋਂ ਪੂਰਨ ਨੇ ਜਵਾਬ ਦਿੱਤਾ ਕਿ ਮਾਤਾ, ਹੋਸ਼ ਕਰ, ਮੈਂ ਇਹ ਰਿਸ਼ਤਾ ਤੇਰੇ ਨਾਲ ਕਿਵੇਂ ਜੋੜ ਲਵਾਂ? ਮੇਰੇ ਬਾਪ ਨੇ ਤੈਨੂੰ ਵਿਆਹ ਕੇ ਲਿਆਂਦਾ ਹੈ, ਤੂੰ ਮੇਰੀ ਮਾਂ ਹੈ। ਤਦ ਰਾਣੀ ਲੂਣਾ ਨੇ ਕਿਹਾ ਕਿ ਮੈਂ ਤੇਰੀ ਮਾਂ ਕਿੱਧਰੋਂ ਲੱਗਦੀ ਆਂ? ਨਾ ਤਾਂ ਮੈਂ ਤੈਨੂੰ ਜਨਮ ਦਿੱਤਾ, ਤੂੰ ਮੇਰਾ ਪੁੱਤ ਕਿਵੇਂ ਹੋ ਸਕਦਾ ਹੈ? ਮੇਰਾ ਜਿਹੜਾ ਪਤੀ ਆ, ਉਹ ਮੇਰੇ ਬਾਪ ਦੀ ਉਮਰ ਦਾ ਹੈ, ਉਹ ਮੇਰੇ ਪਸੰਦ ਨਹੀਂ, ਬਲਕਿ ਤੂੰ ਮੇਰੀ ਉਮਰ ਦਾ ਹੈ। ਤੇ ਰਾਣੀ ਲੂਣਾ ਨੇ ਪੂਰਨ ਅੱਗੇ ਬੜੇ ਤਰਲੇ ਕੀਤੇ, ਪਰ ਪੂਰਨ ਅਡੋਲ ਖਲੋਤਾ ਆਪਣੇ ਧਰਮ ਤੇ ਰਿਹਾ। ਤੇ ਪੂਰਨ ਰਾਣੀ ਲੂਣਾ ਦੇ ਕਮਰੇ ਚੋਂ ਬਾਹਰ ਨਿਕਲ ਆਇਆ। ਤੇ ਪੂਰਨ ਦਾ ਉੱਥੋਂ ਜਾਣ ਕਰਕੇ ਲੂਣਾ ਨੂੰ ਬਹੁਤ ਗੁੱਸਾ ਆਇਆ ਕਿ ਪੂਰਨ ਨੇ ਉਹਨੂੰ ਅਪਣਾਉਣ ਲਈ ਸਾਫ਼-ਸਾਫ਼ ਮਨ੍ਹਾ ਕਰ ਦਿੱਤਾ ਹੈ ਤੇ ਉਸਨੇ ਆਪਣੀ ਬੇਇੱਜ਼ਤੀ ਹੋਣ ਕਰਕੇ ਪੂਰਨ ਕੋਲੋਂ ਬਦਲਾ ਲੈਣ ਲਈ ਫੈਸਲਾ ਕਰ ਲਿਆ। ਤੇ ਜਦੋਂ ਸ਼ਾਮ ਹੋਈ ਤਾਂ ਰਾਜਾ ਆਪਣੇ ਕੰਮਾਂ-ਕਾਰਾਂ ਤੋਂ ਵਿਹਲਾ ਹੋ ਕੇ ਆਪਣੀ ਰਾਣੀ ਲੂਣਾ ਦੇ ਮਹਿਲਾਂ ਵਿੱਚ ਆਇਆ ਤੇ ਉਸਨੇ ਹੈਰਾਨ ਹੋ ਕੇ ਵੇਖਿਆ ਕਿ ਕਿਧਰੇ ਵੀ ਕੋਈ ਦੀਆ ਬੱਤੀ ਨਹੀਂ ਸੀ ਜਗ ਰਿਹਾ ਤੇ ਹਰ ਪਾਸੇ ਹਨੇਰਾ ਸੀ। ਰਾਜਾ ਇਹ ਸੋਚਦਾ ਰਾਣੀ ਲੂਣਾ ਦੇ ਪਾਸ ਗਿਆ ਤੇ ਉਸਨੇ ਵੇਖਿਆ ਕਿ ਰਾਣੀ ਲੂਣਾ ਇੱਕ ਕੋਨੇ ਵਿੱਚ ਬੈਠੀ ਰੋ ਰਹੀ ਸੀ ਤੇ ਉਸਦੇ ਕੱਪੜੇ ਪਾਟੇ ਹੋਏ ਸਨ। ਤੇ ਰਾਜੇ ਨੇ ਕਿਹਾ ਕਿ ਰਾਣੀ, ਅੱਜ ਦੁਖੀ ਕਿਉਂ ਹੈ? ਤੇਰੇ ਇਹ ਕੱਪੜਿਆਂ ਦਾ ਹਾਲ ਕਿਵੇਂ ਹੋਇਆ? ਲੂਣਾ ਨੇ ਰੋਂਦੇ ਹੋਏ ਕਿਹਾ ਕਿ ਮੈਂ ਤਾਂ ਸੋਚ ਵੀ ਨਹੀਂ ਸੀ ਸਕਦੀ ਕਿ ਮੇਰੇ ਤੇ ਏਡਾ ਕਹਿਰ ਵਾਪਰੇਗਾ ਤੇ ਕਿਹਾ ਕਿ ਕੋਈ ਪੁੱਤ ਆਪਣੀ ਮਾਂ ਦੇ ਬਾਰੇ ਇੰਨਾ ਮਾੜਾ ਕਿਵੇਂ ਸੋਚ ਸਕਦਾ ਹੈ। ਰਾਜਾ ਪੂਰਨ ਨੇ ਮੇਰੇ ਤੇ ਮਾੜੀ ਨੀਅਤ ਕਰ ਲਈ ਹੈ ਤੇ ਅੱਜ ਮੈਂ ਮਸਾਂ ਹੀ ਬਚੀ। ਇਹ ਸੁਣ ਕੇ ਰਾਜਾ ਸਲਵਾਨ ਸਿਰ ਤੋਂ ਲੈ ਕੇ ਪੈਰਾਂ ਤੱਕ ਕੰਬ ਉੱਠਿਆ ਤੇ ਕਿਹਾ ਕਿ ਪੂਰਨ ਦੀ ਇਹ ਹਿੰਮਤ, ਉਸ ਨੂੰ ਮੈਂ ਅਜਿਹੀ ਸਜ਼ਾ ਦੇਵਾਂਗਾ ਜਿਸ ਨੂੰ ਸਾਰੀ ਦੁਨੀਆ ਯਾਦ ਰੱਖੇਗੀ। ਤੇ ਰਾਜਾ ਸਲਵਾਨ ਨਹੀਂ ਸੀ ਜਾਣਦਾ ਕਿ ਲੂਣਾ ਨੇ ਪੂਰਨ ਤੋਂ ਬਦਲਾ ਲੈਣ ਖਾਤਰ ਚਾਲ ਚੱਲੀ ਸੀ। ਅਗਲੀ ਸਵੇਰ ਰਾਜੇ ਸਲਵਾਨ ਨੇ ਭਰੇ ਦਰਬਾਰ ਵਿੱਚ ਪੂਰਨ ਨੂੰ ਬੁਲਾ ਲਿਆ ਤੇ ਪੂਰਨ ਉੱਤੇ ਆਪਣੀ ਮਤਰੇਈ ਮਾਂ ਨੂੰ ਭੈੜੀ ਨਜ਼ਰ ਨਾਲ ਵੇਖਣ ਦਾ ਦੋਸ਼ ਪੂਰਨ ਨੂੰ ਮਾਰ ਕੇ ਖੂਹ ਵਿੱਚ ਸੁੱਟਣ ਦਾ ਹੁਕਮ ਸੁਣਾ ਦਿੱਤਾ। ਬੇਗੁਨਾਹ ਪੂਰਨ ਨੇ ਆਪਣਾ ਪੱਖ ਕਹਿਣ ਦੀ ਕੋਸ਼ਿਸ਼ ਕੀਤੀ, ਪਰ ਉਸ ਦੀ ਕਿਸੇ ਨੇ ਇੱਕ ਨਾ ਸੁਣੀ। ਰਾਣੀ ਇਸ਼ਰਾ ਨੇ ਵੀ ਰਾਜਾ ਸਲਵਾਨ ਦੇ ਬਹੁਤ ਤਰਲੇ ਕੀਤੇ ਕਿ ਉਹ ਇੱਕ ਵਾਰ ਪੂਰਨ ਦੀ ਵੀ ਪੱਖ ਸੁਣੇ, ਪਰ ਰਾਜੇ ਨੇ ਕਿਸੇ ਦੀ ਪਰਵਾਹ ਨਾ ਕੀਤੀ। ਜੱਲਾਦ ਪੂਰਨ ਨੂੰ ਕਤਲ ਕਰਨ ਲਈ ਲੈ ਤੁਰੇ। ਰਾਣੀ ਇਸ਼ਰਾ ਦਾ ਰੋਣ ਝੱਲਿਆ ਨਹੀਂ ਸੀ ਜਾਂਦਾ ਤੇ ਜੱਲਾਦ ਪੂਰਨ ਦੀ ਮਾਸੂਮੀਅਤ ਨੂੰ ਵੇਂਹਦੇ ਹੋਏ ਵੀ ਰਾਜਾ ਦਾ ਹੁਕਮ ਕਿਵੇਂ ਮੋੜ ਦੇਣ। ਜੰਗਲ ਵਿੱਚ ਜਾ ਕੇ ਜੱਲਾਦਾਂ ਨੂੰ ਪੂਰਨ ਤੇ ਤਰਸ ਆ ਗਿਆ। ਉਹਨਾਂ ਨੇ ਪੂਰਨ ਨੂੰ ਮਾਰਨ ਦੀ ਥਾਂ ਉਸ ਦੇ ਹੱਥ ਪੈਰ ਵੱਢ ਕੇ ਉਸ ਨੂੰ ਇੱਕ ਸੁੰਨਸਾਨ ਖੂਹ ਵਿੱਚ ਸੁੱਟ ਦਿੱਤਾ। ਲੂਣਾ ਦੇ ਹੁਕਮ ਅਨੁਸਾਰ ਉਹਨਾਂ ਨੇ ਪੂਰਨ ਦੇ ਲਹੂ ਦਾ ਇੱਕ ਬਾਟਾ ਤੇ ਉਸ ਦੇ ਕੱਟੇ ਹੋਏ ਹੱਥ ਪੈਰ ਲੂਣਾ ਨੂੰ ਵਿਖਾਏ ਤੇ ਰਾਜੇ ਨੂੰ ਆਖ ਦਿੱਤਾ ਕਿ ਉਹ ਪੂਰਨ ਨੂੰ ਮਾਰ ਮੁਕਾਏ ਹਨ। ਤੇ ਰਾਣੀ ਇੱਛਰਾਂ ਆਪਣੇ ਪੁੱਤਰ ਦੇ ਵਿਯੋਗ ਵਿੱਚ ਰੋ ਰੋ ਕੇ ਅੰਨ੍ਹੀ ਹੋ ਗਈ। 12 ਸਾਲ ਤੱਕ ਪੂਰਨ ਉਸ ਖੂਹ ਵਿੱਚ ਤੜਫਦਾ ਰਿਹਾ। 12 ਸਾਲਾਂ ਬਾਅਦ ਗੁਰੂ ਗੋਰਖਨਾਥ ਤੇ ਉਸ ਦੇ ਜੋਗੀਆਂ ਦਾ ਇੱਕ ਟੋਲਾ ਉਸ ਖੂਹ ਤੇ ਆ ਗਿਆ, ਜਿਸ ਵਿੱਚ ਪੂਰਨ ਵੱਢਿਆ ਟੁੱਕਿਆ ਪਿਆ ਸੀ। ਜੋਗੀ ਨੇ ਪਾਣੀ ਭਰਨ ਲਈ ਖੂਹ ਵਿੱਚ ਡੋਲ ਪਾਇਆ ਤਾਂ ਉਸ ਨੂੰ ਕਿਸੇ ਪੁਰਸ਼ ਦੇ ਕੁਰਲਾਹਟ ਦੀ ਆਵਾਜ਼ ਸੁਣਾਈ ਦਿੱਤੀ। ਉਹਨੇ ਭੱਜ ਕੇ ਆ ਕੇ ਸਾਰੀ ਗੱਲ ਗੋਰਖਨਾਥ ਨੂੰ ਦੱਸੀ। ਗੋਰਖਨਾਥ ਜਦੋਂ ਖੂਹ ਪਾਸ ਆਇਆ, ਉਸਨੇ ਪੁੱਛਿਆ ਕਿ ਖੂਹ ਵਿੱਚ ਕੌਣ ਹੈ? ਤਦ ਪੂਰਨ ਨੇ ਆਪਣੀ ਕਹਾਣੀ ਸੁਣਾਈ। ਕਹਾਣੀ ਸੁਣਨ ਤੋਂ ਬਾਅਦ ਗੋਰਖਨਾਥ ਦੇ ਹੁਕਮ ਨਾਲ ਜੋਗੀਆਂ ਨੇ ਇੱਕ ਧਾਗੇ ਨਾਲ ਟੋਕਰਾ ਬੰਨ੍ਹ ਕੇ ਖੂਹ ਦੇ ਅੰਦਰ ਭੇਜਿਆ ਅਤੇ ਕਿਹਾ, ਜੇ ਤੂੰ ਸੱਚਾ ਹੈ, ਇਹ ਧਾਗਾ ਟੁੱਟੇਗਾ ਨਹੀਂ। ਪੂਰਨ ਸੱਚਾ ਸੀ। ਉਹ ਉਸ ਟੋਕਰੇ ਵਿੱਚ ਬੈਠ ਗਿਆ ਤੇ ਜੋਗੀਆਂ ਨੇ ਉਸ ਨੂੰ ਬਾਹਰ ਕੱਢ ਲਿਆ। ਖੂਹ 'ਚੋਂ ਬਾਹਰ ਆਉਣ ਤੇ ਗੋਰਖਨਾਥ ਨੇ ਅੰਮ੍ਰਿਤ ਦੇ ਛੱਟੇ ਮਾਰੇ ਤੇ ਉਸ ਦੇ ਹੱਥ ਪੈਰ ਵਾਪਸ ਆ ਗਏ। ਗੋਰਖਨਾਥ ਨੇ ਆਪਣੀ ਸ਼ਕਤੀ ਦੇ ਨਾਲ ਪੂਰਨ ਨੂੰ ਰਾਜ਼ੀ ਕਰ ਦਿੱਤਾ ਤੇ ਪੂਰਨ ਗੋਰਖਨਾਥ ਤੋਂ ਬਹੁਤ ਪ੍ਰਭਾਵਿਤ ਹੋਇਆ। ਉਹਨੇ ਆਪਣੇ ਆਪ ਨੂੰ ਗੋਰਖਨਾਥ ਦੇ ਚਰਨਾਂ ਵਿੱਚ ਅਰਪਣ ਕਰ ਦਿੱਤਾ। ਪੂਰਨ ਨੇ ਗੋਰਖਨਾਥ ਪਾਸਿਓਂ ਸ਼ਿਕਸ਼ਾ ਲਈ ਤੇ ਕੰਨਾਂ ਵਿੱਚ ਮੁੰਦਰਾਂ ਪਾ ਕੇ ਜੋਗੀ ਬਣ ਗਿਆ। ਗੋਰਖਨਾਥ ਆਪਣੇ ਚੇਲਿਆਂ ਦੇ ਇਮਤਿਹਾਨ ਲੈਂਦਾ ਰਹਿੰਦਾ ਸੀ। ਲਾਗੇ ਸ਼ਹਿਰ ਵਿੱਚ ਇੱਕ ਰਾਣੀ ਸੁੰਦਰਾ ਰਹਿੰਦੀ ਸੀ। ਉਹ ਕਿਸੇ ਵੀ ਜੋਗੀ ਨੂੰ ਭੀਖ ਨਹੀਂ ਸੀ ਦਿੰਦੀ। ਗੋਰਖਨਾਥ ਨੇ ਪੂਰਨ ਦੀ ਪ੍ਰੀਖਿਆ ਲੈਣ ਲਈ ਉਸ ਨੂੰ ਦੂਜੇ ਜੋਗੀਆਂ ਨਾਲ ਰਾਣੀ ਸੁੰਦਰਾ ਤੋਂ ਭਿੱਖਿਆ ਲਿਆਉਣ ਦਾ ਹੁਕਮ ਦਿੱਤਾ। ਜੋਗੀ ਪੂਰਨ ਪਹਿਲੇ ਦਿਨ ਗਲ ਵਿੱਚ ਝੋਲੀ ਪਾ ਕੇ ਭਿੱਖਿਆ ਮੰਗਣ ਲਈ ਪਿੰਡੋਂ ਪਿੰਡ ਹੁੰਦਿਆਂ ਹੋਇਆਂ ਰਾਣੀ ਸੁੰਦਰਾ ਦੇ ਮਹਿਲੀਂ ਗਿਆ। ਰਾਣੀ ਸੁੰਦਰਾ ਵੀ ਆਪਣੇ ਨਾਮ ਵਾਂਗੂੰ ਬਹੁਤ ਸੁੰਦਰ ਸੀ ਤੇ ਜਦੋਂ ਗੋਲੀਆਂ ਨੇ ਰਾਣੀ ਸੁੰਦਰਾ ਨੂੰ ਪੂਰਨ ਦੇ ਬਾਰੇ ਦੱਸਿਆ ਤੇ ਸੁੰਦਰਾ ਹੀਰੇ ਮੋਤੀਆਂ ਦਾ ਥਾਲ ਭਰ ਕੇ ਲੈ ਆਈ। ਪੂਰਨ ਦੀ ਝੋਲੀ ਵਿੱਚ ਪਾ ਦਿੱਤਾ। ਪੂਰਨ ਨੀਵੀਂ ਪਾ ਕੇ ਖਲੋਤਾ ਰਿਹਾ ਤੇ ਸੁੰਦਰਾ ਵੱਲ ਨਾ ਵੇਖਿਆ। ਤੇ ਜਦੋਂ ਪੂਰਨ ਹੋਰ ਭਿੱਖਿਆ ਮੰਗ ਕੇ ਗੋਰਖਨਾਥ ਦੇ ਪਾਸ ਆਇਆ ਤਾਂ ਪੂਰਨ ਨੇ ਆਪਣੀ ਝੋਲੀ ਗੋਰਖਨਾਥ ਦੇ ਅੱਗੇ ਰੱਖ ਦਿੱਤੀ। ਗੋਰਖਨਾਥ ਨੇ ਹੀਰੇ ਮੋਤੀ ਵੇਖ ਕੇ ਕਿਹਾ ਕਿ ਹੀਰੇ ਮੋਤੀ ਭਲਾ ਜੋਗੀਆਂ ਦੇ ਕਿਸ ਕੰਮ ਹਨ? ਜੋਗੀਆਂ ਨੂੰ ਤੇ ਭੋਜਨ ਚਾਹੀਦਾ ਹੈ। ਤੂੰ ਜਾ ਤੇ ਇਹ ਹੀਰੇ ਮੋਤੀ ਵਾਪਸ ਕਰਕੇ ਆ ਤੇ ਭੋਜਨ ਮੰਗ ਕੇ ਲਿਆ। ਤੇ ਪੂਰਨ ਉਸੇ ਪੈਰੀਂ ਵਾਪਸ ਮੁੜ ਆਇਆ ਤੇ ਰਾਣੀ ਸੁੰਦਰਾ ਦੇ ਮਹਿਲੀਂ ਹੋਕਾ ਲਾਇਆ। ਰਾਣੀ ਸੁੰਦਰਾ ਤਾਂ ਆਪ ਪੂਰਨ ਤੇ ਮੋਹਿਤ ਹੋਈ ਪਈ ਸੀ। ਤੇ ਜਦੋਂ ਹੀਰੇ ਮੋਤੀ ਵਾਪਸ ਕਰਕੇ ਭੋਜਨ ਦੀ ਭਿੱਖਿਆ ਮੰਗੀ ਤਾਂ ਉਸ ਸੁੰਦਰਾ ਨੇ 36 ਪ੍ਰਕਾਰ ਦੇ ਭੋਜਨ ਤਿਆਰ ਕਰਵਾਏ ਤੇ ਫਿਰ ਉਹ ਭੋਜਨ ਲੈ ਕੇ ਗੋਰਖਨਾਥ ਦੇ ਟਿੱਲੇ ਤੇ ਪਹੁੰਚ ਗਈ। ਤੇ ਰਾਣੀ ਸੁੰਦਰਾ ਨੇ 36 ਪ੍ਰਕਾਰ ਦਾ ਭੋਜਨ ਗੋਰਖਨਾਥ ਤੇ ਹੋਰ ਜੋਗੀਆਂ ਨੂੰ ਛਕਾਇਆ। ਰਾਣੀ ਸੁੰਦਰਾ ਦੀ ਸ਼ਰਧਾ ਵੇਖ ਕੇ ਗੋਰਖਨਾਥ ਬਹੁਤ ਖੁਸ਼ ਹੋਇਆ ਰਾਣੀ, ਮੰਗ ਜੋ ਮੰਗਣਾ ਹੈ, ਤੇਰੀ ਹਰ ਮੁਰਾਦ ਪੂਰੀ ਹੋਵੇਗੀ। ਰਾਣੀ ਸੁੰਦਰਾ ਨੇ ਕਿਹਾ ਕਿ ਮੈਨੂੰ ਕਿਸੇ ਦੀ ਲੋੜ ਨਹੀਂ। ਸੁੰਦਰਾ ਨੇ ਦੋਵੇਂ ਹੱਥ ਜੋੜ ਕੇ ਕਿਹਾ ਕਿ ਤੁਹਾਡਾ ਆਸ਼ੀਰਵਾਦ ਹੀ ਬਹੁਤ ਹੈ। ਗੋਰਖਨਾਥ ਨੇ ਫੇਰ ਆਖਿਆ ਕਿ ਮੰਗ ਲੈ ਜੋ ਤੂੰ ਮੰਗਣਾ ਚਾਹੁੰਦੀ ਹੈ। ਰਾਣੀ ਸੁੰਦਰਾ ਨੇ ਕਿਹਾ ਕਿ ਨਾਥ ਜੀ, ਜੇ ਤੁਸੀਂ ਇੰਨੇ ਖੁਸ਼ ਹੋ ਤਾਂ ਮੈਨੂੰ ਪੂਰਨ ਦੇ ਦਿਓ। ਤਦ ਗੋਰਖਨਾਥ ਨੇ ਪੂਰਨ ਨੂੰ ਰਾਣੀ ਸੁੰਦਰਾ ਦੇ ਨਾਲ ਜਾਣ ਲਈ ਇਸ਼ਾਰਾ ਕਰ ਦਿੱਤਾ ਤੇ ਪੂਰਨ ਗੋਰਖਨਾਥ ਨੂੰ ਛੱਡ ਕੇ ਨਹੀਂ ਸੀ ਜਾਣਾ ਚਾਹੁੰਦਾ, ਪਰ ਨਾਥ ਦਾ ਹੁਕਮ ਮੰਨ ਕੇ ਪੂਰਨ ਰਾਣੀ ਸੁੰਦਰਾ ਦੇ ਨਾਲ ਚੱਲ ਪਿਆ। ਰਾਣੀ ਸੁੰਦਰਾ ਪੂਰਨ ਨੂੰ ਆਪਣਾ ਪਤੀ ਬਣਾਉਣਾ ਚਾਹੁੰਦੀ ਸੀ। ਰਾਣੀ ਸੁੰਦਰਾ ਨੇ ਮਹਿਲ ਆ ਕੇ ਪੂਰਨ ਦੀ ਬਹੁਤ ਖਾਤਰਦਾਰੀ ਕੀਤੀ, ਪਰ ਪੂਰਨ ਅਡੋਲ ਸਮਾਧੀ ਲਾ ਕੇ ਬੈਠਾ ਰਿਹਾ ਤੇ ਪੂਰਨ ਉਸ ਮਹਿਲ ਚੋਂ ਨਿਕਲਣਾ ਚਾਹੁੰਦਾ ਸੀ। ਤੇ ਅਗਲੇ ਦਿਨ ਪੂਰਨ ਨੇ ਬਾਹਰ ਜੰਗਲ ਵਿੱਚ ਜੰਗਲ ਪਾਣੀ ਜਾਣ ਦਾ ਬਹਾਨਾ ਬਣਾਇਆ ਤੇ ਰਾਣੀ ਨੇ ਆਪਣੀਆਂ ਗੋਲੀਆਂ ਪੂਰਨ ਦੇ ਨਾਲ ਤੋਰ ਦਿੱਤੀਆਂ ਤੇ ਆਪ ਮਹਿਲ 'ਚ ਖੜ੍ਹੀ ਹੋ ਕੇ ਪੂਰਨ ਵੱਲ ਵੇਖਣ ਲੱਗੀ। ਰੁੱਖਾਂ ਦੇ ਓਹਲੇ ਜਾ ਕੇ ਪੂਰਨ ਨੇ ਐਸੀ ਝਕਾਨੀ ਦਿੱਤੀ ਕਿ ਉਹ ਗੋਲੀਆਂ ਦੀਆਂ ਅੱਖਾਂ ਤੋਂ ਦੂਰ ਹੋ ਗਿਆ। ਤੇ ਜਦੋਂ ਗੋਲੀਆਂ ਨੇ ਰਾਣੀ ਸੁੰਦਰਾ ਨੂੰ ਸਾਰੀ ਗੱਲਬਾਤ ਦੱਸੀ ਤੇ ਪੂਰਨ ਦਾ ਉੱਥੋਂ ਜਾਣ ਦਾ ਦੁੱਖ ਸੁੰਦਰਾ ਬਰਦਾਸ਼ਤ ਨਾ ਕਰ ਸਕੀ ਤੇ ਉਹਨੇ ਮਹਿਲਾਂ 'ਚੋਂ ਛਾਲ ਮਾਰ ਕੇ ਆਪਣੀ ਜਾਨ ਦੇ ਦਿੱਤੀ ਤੇ ਪੂਰਨ ਵਾਪਸ ਗੋਰਖਨਾਥ ਦੇ ਟਿੱਲੇ ਤੇ ਆ ਗਿਆ ਤੇ ਕੁਝ ਸਮੇਂ ਉਹ ਉੱਥੇ ਗੋਰਖਨਾਥ ਦੀ ਸੇਵਾ ਕਰਦਾ ਰਿਹਾ। ਫਿਰ ਗੋਰਖਨਾਥ ਨੇ ਪੂਰਨ ਨੂੰ ਸਿਆਲਕੋਟ ਵਿੱਚ ਜਾਣ ਲਈ ਕਿਹਾ ਅਤੇ ਕਿਹਾ ਕਿ ਸਿਆਲਕੋਟ ਵਿੱਚ ਆਪਣੇ ਮਾਤਾ-ਪਿਤਾ ਨੂੰ ਮਿਲ ਆ ਤੇ ਨਾਲੇ ਉਹਨਾਂ ਦੀ ਭੁੱਲ ਬਖਸ਼ਾ ਆ। ਤੇ ਪੂਰਨ ਸਿਆਲਕੋਟ ਵੱਲ ਨੂੰ ਤੁਰ ਪਿਆ। ਤੇ ਇੱਧਰ ਰਾਜੇ ਸਲਵਾਨ ਨੇ ਤਾਂ ਪੂਰਨ ਨੂੰ ਮਰਵਾ ਦਿੱਤਾ ਸੀ ਤੇ ਰਾਣੀ ਇੱਛਰਾਂ ਆਪਣੇ ਪੁੱਤ ਦੇ ਵਿਯੋਗ ਵਿੱਚ ਰੋ-ਰੋ ਕੇ ਅੰਨ੍ਹੀ ਹੋ ਗਈ ਸੀ। ਤੇ ਰਾਜੇ ਸਲਵਾਨ ਨੂੰ ਇਸ ਗੱਲ ਦਾ ਫਿਕਰ ਸੀ ਕਿ ਉਹਦੇ ਰਾਜ ਦਾ ਵਾਰਸ ਕੌਣ ਬਣੇਗਾ। ਤੇ ਇੱਧਰ ਘੁੰਮਦਾ ਘੁੰਮਦਾ ਪੂਰਨ ਆਪਣੇ ਸਿਆਲਕੋਟ ਵਿੱਚ ਪੁੱਜਾ। ਸ਼ਹਿਰੋਂ ਬਾਹਰ ਉਜੜੇ ਹੋਏ ਬਾਗ ਵਿੱਚ, ਜਿਹੜਾ ਪੂਰਨ ਦੇ ਜਨਮ ਸਮੇਂ ਉਸ ਦੇ ਪਿਤਾ ਨੇ ਲਗਵਾਇਆ ਸੀ, ਉਹ ਬਾਗ ਸੁੱਕ ਚੁੱਕਾ ਸੀ ਤੇ ਉਸ ਸੁੱਕੇ ਬਾਗ ਵਿੱਚ ਉਸਨੇ ਧੂਣਾ ਲਾ ਲਿਆ ਤੇ ਮਿੰਟਾਂ ਸਕਿੰਟਾਂ ਵਿੱਚ ਬਾਗ ਹਰਾ-ਭਰਾ ਹੋ ਗਿਆ। ਤੇ ਸ਼ਹਿਰ ਵਿੱਚ ਪੂਰਨ ਦੀ ਚਰਚਾ ਸ਼ੁਰੂ ਹੋ ਗਈ। ਤੇ ਰਾਜਾ ਸਲਵਾਨ ਦੇ ਕੰਨਾਂ ਵਿੱਚ ਜਦੋਂ ਪੂਰਨ ਦੀ ਆਵਾਜ਼ ਪਈ ਤੇ ਰਾਜੇ ਸਲਵਾਨ ਨੇ ਆਪਣੀਆਂ ਰਾਣੀਆਂ ਸਮੇਤ ਪੂਰਨ ਜੋਗੀ ਕੋਲੋਂ ਔਲਾਦ ਮੰਗਣ ਦਾ ਫੈਸਲਾ ਕਰ ਲਿਆ। ਰਾਜਾ ਆਪਣੀਆਂ ਰਾਣੀਆਂ ਸਮੇਤ ਧੂਣਾ ਲਾਈ ਬੈਠੇ ਜੋਗੀ ਪੂਰਨ ਪਾਸ ਪਹੁੰਚ ਗਿਆ ਤੇ ਜਦੋਂ ਪੂਰਨ ਨੇ ਅੱਖਾਂ ਖੋਲ੍ਹ ਕੇ ਵੇਖਿਆ ਤਾਂ ਉਹਦੇ ਮਾਂ-ਬਾਪ ਸਾਹਮਣੇ ਖਲੋਤੇ ਹਨ। ਤੇ ਉਹਨੇ ਸਤਿਕਾਰਯੋਗ ਵੱਲੋਂ ਆਪਣੀ ਮਾਂ ਇੱਛਰਾਂ ਦੇ ਚਰਨ ਛੂਹੇ। ਤਦ ਮਾਂ ਇੱਛਰਾਂ ਬੋਲੀ, ਪੁੱਤ ਜੋਗੀਆ, ਤੂੰ ਤਾਂ ਮੇਰਾ ਪੁੱਤ ਪੂਰਨ ਲੱਗਦਾ ਹੈ। ਕਿਹਾ ਜਾਂਦਾ ਹੈ ਕਿ ਆਪਣੇ ਪੁੱਤ ਪੂਰਨ ਦੀ ਛੂਹ ਪ੍ਰਾਪਤ ਕਰਦੇ ਹੀ ਰਾਣੀ ਇੱਛਰਾਂ ਦੀਆਂ ਅੱਖਾਂ ਵਿੱਚ ਵਾਪਸ ਜੋਤ ਮੁੜ ਆਈ ਤੇ ਰਾਜਾ ਸਲਵਾਨ ਸੁੰਨ ਹੋ ਕੇ ਖਲੋਤਾ ਸੀ। ਤਦ ਰਾਣੀ ਲੂਣਾ ਨੇ ਬੇਨਤੀ ਕੀਤੀ ਕਿ ਜੋਗੀ ਜੀ, ਸਾਡੇ ਉੱਪਰ ਦਇਆ ਕਰੋ, ਸਾਨੂੰ ਇੱਕ ਪੁੱਤਰ ਦੀ ਦਾਤ ਬਖਸ਼ੋ। ਤਦ ਜੋਗੀ ਪੂਰਨ ਨੇ ਕਿਹਾ ਕਿ ਪੁੱਤ ਤਾਂ ਰਾਜੇ ਦਾ ਪਹਿਲਾਂ ਹੈਗਾ ਸੀ, ਹੋਰ ਪੁੱਤ ਦੀ ਕੀ ਲੋੜ ਆ? ਤਦ ਰਾਜੇ ਸਲਵਾਨ ਨੇ ਕਿਹਾ, ਜੋਗੀ ਜੀ, ਮੇਰਾ ਪੁੱਤ ਪਹਿਲਾਂ ਹੈਗਾ ਸੀ, ਪਰ ਕੁਕਰਮ ਕਰਕੇ ਇਸ ਦੁਨੀਆ ਵਿੱਚ ਨਹੀਂ ਰਿਹਾ। ਇੰਨਾ ਸੁਣ ਕੇ ਰਾਣੀ ਲੂਣਾ ਦੇ ਅੱਖੀਆਂ 'ਚੋਂ ਪਛਤਾਵੇ ਦੇ ਅੱਥਰੂ ਛਲਕ ਪਏ ਤੇ ਲੂਣਾ ਨੇ ਕਬੂਲ ਕਰਦਿਆਂ ਆਖਿਆ, ਜੋਗੀ ਜੀ, ਕਸੂਰ ਤਾਂ ਮੇਰਾ ਹੀ ਹੈ। ਮੇਰੇ ਪਾਸਿਓਂ ਪੂਰਨ ਦੇ ਹੁਸਨ ਦੀ ਚਾਲ ਝੱਲੀ ਨਹੀਂ ਸੀ ਗਈ। ਮੈਂ ਡੋਲ ਗਈ ਸਾਂ, ਉਹਦਾ ਕੋਈ ਕਸੂਰ ਨਹੀਂ ਤੇ ਮੈਂ ਹੀ ਉਸ 'ਤੇ ਝੂਠੀ ਤੋਹਮਤ ਲਾਈ ਸੀ। ਇਹ ਗੱਲ ਸੁਣਦਿਆਂ ਸਾਰ ਹੀ ਰਾਜੇ ਨੇ ਮਿਆਨ ਵਿੱਚੋਂ ਤਲਵਾਰ ਕੱਢ ਲਈ। ਪੂਰਨ ਨੇ ਰਾਜੇ ਦੀ ਬਾਂਹ ਫੜ ਲਈ ਤੇ ਆਖਿਆ, ਤੁਸੀਂ ਇਹਨਾਂ ਨੂੰ ਮਾਫ਼ ਕਰ ਦਿਓ, ਤੁਹਾਡਾ ਪੁੱਤ ਜਿਉਂਦਾ ਹੈ, ਮੈਂ ਹੀ ਤੁਹਾਡਾ ਪੁੱਤ ਪੂਰਨ ਹਾਂ। ਵੈਰਾਗ ਦੇ ਹੰਝੂ ਵਹਿ ਤੁਰੇ ਤੇ ਪੂਰਨ ਨੂੰ ਚੁੰਮਦੇ-ਚੁੰਮਦੇ ਉਹਨਾਂ ਨੇ ਪੂਰਨ ਨੂੰ ਆਪਣੇ ਮਹਿਲਾਂ ਵਿੱਚ ਜਾਣ ਲਈ ਕਿਹਾ, ਪਰ ਪੂਰਨ ਨੇ ਉਹਨਾਂ ਨਾਲ ਜਾਣ ਨੂੰ ਮਨ੍ਹਾ ਕਰ ਦਿੱਤਾ। ਰਾਜ ਭਾਗ ਉਹਨਾਂ ਲਈ ਮਿੱਟੀ ਦੇ ਸਮਾਨ ਸੀ, ਉਹ ਤਾਂ ਸਭ ਕੁਝ ਤਿਆਗ ਚੁੱਕਾ ਸੀ। ਪੂਰਨ ਨੇ ਚੌਲ ਦਾ ਇੱਕ ਦਾਣਾ ਚੁੱਕ ਕੇ ਰਾਣੀ ਲੂਣਾ ਦੀ ਹਥੇਲੀ ਵਿੱਚ ਰੱਖ ਕੇ ਆਖਿਆ, ਮਾਤਾ, ਘਰ ਨੂੰ ਮੁੜ ਜਾਵੋ, ਤੁਹਾਡੀ ਕੁੱਖ ਵੀ ਇਸ ਤਰ੍ਹਾਂ ਹਰੀ ਭਰੀ ਬਾਗ ਵਾਂਗੂ ਹੋ ਜਾਵੇਗੀ। ਤੁਹਾਡੇ ਘਰ ਵੀ ਇੱਕ ਪੁੱਤਰ ਦਾ ਜਨਮ ਹੋਵੇਗਾ, ਜੋ ਇਸ ਰਾਜ ਦਾ ਵਾਰਸ ਬਣੇਗਾ। ਸਤਿਨਾਮ ਸ੍ਰੀ ਵਾਹਿਗੁਰੂ।